ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੜੀ ਗਈ ਮੁਹਿੰਮ ਦੌਰਾਨ ਪੰਜਾਬ ਬਿਜ਼ਨਸ ਵੱਲੋਂ ਸੈਕਟਰ 32 ਚੰਡੀਗੜ੍ਹ ਰੋਡ ਲੁਧਿਆਣਾ ਸਟੇਟ ਪਟਵਾਰਖਾਨੇ ਵਿੱਚ ਤਾਇਨਾਤ ਮਾਲ ਪਟਵਾਰੀ ਸੁਖਵਿੰਦਰ ਸਿੰਘ ਸੋਢੀ ਤੇ ਉਸ ਦੇ ਕਰਿੰਦੇ ਅਮਨਦੀਪ ਸਿੰਘ ਉਰਫ ਦੀਪ ਪਵਾਸੀ ਪਿੰਡ ਢੇਰੀ ਨੇੜੇ ਮਹਿਰਬਾਨ ਜ਼ਿਲ੍ਹਾ ਲੁਧਿਆਣਾ ਨੂੰ 3500 ਰੁਪਏ ਰਿਸ਼ਵਤ ਮੰਗਣ ਅਤੇ ਲੈਣ ਦੇ ਦੋਸ਼ 'ਤੇ ਗ੍ਰਿਫਤਾਰ ਕੀਤਾ ਗਿਆ। ਇਸ ਬਧੀ ਜਾਣਕਾਰੀ ਦੇਂਦੇ ਰਾਜ ਵਿਜਨਲ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਮਾਲ ਪਟਵਾਰੀ ਤੇ ਉਸ ਦੇ ਕਰਿੰਦੇ ਨੂੰ ਤੇਲੂਰਾਮ ਵਾਸੀ ਚੰਦਰ ਨਗਰ ਲੁਧਿਆਣਾ ਵੱਲੋਂ ਦਰਜ ਕਰਵਾਈ ਸ਼ਿਕਾਇਤ ਅਧਾਰ ਸਟਿੰਗ ਹோம் ਨਿਊਜ਼ ਲਈ सुरेंद्र ਸੋਨੀ ਦੀ ਰਿਪੋਰਟ। ਕੁਮਾਰਾਉ ਨੇ ਚੰਦਨਗੜ੍ਹ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਡੀਮੈਂਟ ਗਾਰਮੈਂਟਸ ਦਾ ਕੰਮ ਕਰਦੇ ਨੇ। ਅੱਜ ਇਹ ਬਿਜ਼ਨਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀ ਔਰ ਇਹਨਾਂ ਦਾ ਕਹਿਣਾ ਸੀਗਾ ਵੀ ਇਹਨਾਂ ਨੇ ਦਸੰਬਰ 2023 ਚ ਇੱਕ ਪ੍ਰਾਪਰਟੀ ਖਰੀਦੀ ਸੀ। 1 ਲੱਖ ਰੁਪਏ ਇਹਨਾਂ ਨੇ ਉਹਦਾ ਦਿੱਤਾ ਸੀ ਗਾਰਵਾਨ ਦਿੱਤਾ ਸੀ ਰਜਿਸਟਰੀ ਅਜੇ ਹੋਣੀ ਸੀ। ਟੋਟਲ 45 ਲੱਖ ਰੁਪਏ ਦਾ ਸੌਦਾ ਹੋਇਆ ਸੀ। ਔਰ ਇਹਨਾਂ ਨੇ ਲੋਨ ਅਪਲਾਈ ਕੀਤਾ ਸੀ। ਲੋਨ ਵਾਸਤੇ ਇਹਨਾਂ ਨੂੰ 30 ਸਾਲ ਦਾ ਰਿਕਾਰਡ ਚਾਹੀਦਾ ਸੀਗਾ ਮਾਲ ਵਿਭਾਗੋਂ। ਪਟਵਾਰੀ ਕੋਲ ਤੇ 1 4 24 ਨੂੰ ਜਦੋਂ ਇਹ ਕਹਿੰਦੇ ਮੈਂ ਗਿਆ ਸੀਗਾ ਤੇ ਉਹ ਉੱਥੇ ਸੁਖਵਿੰਦਰ ਸਿੰਘ ਛੋਟੀ ਹੈ ਪਟਵਾਰੀ ਜਿਹੜਾ ਸੈਕਟਰ 32 ਪਟਵਾਰ ਖਾਨਾ ਹੈਗਾ ਚੰਡੀਗੜ੍ਹ ਰੋਡ ਤੇ ਉੱਥੇ ਇਹਨੂੰ ਮਿਲਿਆ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੇ ਇੱਕ ਦੀਪ ਨਾ ਦਾ ਕਰਿੰਦਾ ਰੱਖਿਆ ਹੋਇਆ ਹੈ ਕਹਿੰਦਾ ਜੀ ਉਹਨੂੰ ਮਿਲੋ ਉਹ ਜਿੱਦਾਂ ਉਹ ਤੁਹਾਨੂੰ ਦੱਸ ਦੇਗਾ ਸਾਰਾ ਉਹ ਦੀਪ ਕਰਿੰਦੇ ਨਾਲ ਫਿਰ ਜਦੋਂ ਗੱਲਬਾਤ ਹੋਈ ਉਹਨੇ ਕਿਹਾ ਜੀ ਤੁਹਾਡਾ 3500 ਰੁਪਏ ਲੱਗੇਗਾ ਉਹਨਾਂ ਦੇ ਫੀਸ ਤਾਂ ਥੋੜੀ ਐ ਸਰਕਾਰੀ ਕੱਤੀ ਜਿੰਨੀ ਹੈ ਹੀ ਨਹੀਂ ਮੈਨੂੰ ਪਤਾ ਨਹੀਂ 3500 ਲੱਗਣਾ ਤੁਹਾਨੂੰ ਮਿਲ ਜੂਗਾ ਉਹਨੇ ਮਜ਼ਦੂਰੀ ਬਸ ਆ ਗਿਆ ਉਹਨੇ ਕਿਹਾ ਠੀਕ ਐ ਤੁਸੀਂ ਬਣਾ ਦੇ ਤੇ ਉਹ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ ਉਹਨੇ 4 ਤਰੀਕ ਨੂੰ ਦੁਬਾਰਾ ਫਿਰ ਫੋਨ ਕੀਤਾ ਫਿਰ ਉਹਨੇ ਇਹੀ ਗੱਲ ਕਰਿੰਦੇ ਨਾਲ ਕਰਿੰਦੇ ਨੇ ਆਪਣਾ ਨੰਬਰ ਵੀ ਦੇ ਦਿੱਤਾ ਔਰ ਕਰਿੰਦੇ ਨੇ ਐਕਚੁਅਲੀ ਆਪਣਾ ਕਯੂਆਰ ਕੋਡ ਵੀ ਭੇਜਤਾ ਵੀ ਤੁਸੀਂ ਜਿੱਥੇ ਪੈਸੇ ਪਵਾ ਦਿਓ ਪਰ ਉਹਨਾਂ ਨੇ ਕਿਹਾ ਵੀ ਨਹੀਂ ਮੈਨੂੰ ਕਰਨੇ ਨਹੀਂ ਆਉਂਦੇ ਉਹ ਫਿਰ ਉਹਨੇ ਕੈਸੀ ਕੋਰਨੇ ਛੁੱਟੀਆਂ ਲੈਣੀਆਂ ਉਸ ਤੋਂ ਬਾਅਦ ਕੰਮ ਹੋ ਜਾਏਗਾ 9 ਤਰੀਕ ਨੂੰ ਦੁਬਾਰਾ ਉਹਨੇ ਫਿਰ ਗੱਲ ਕੀਤੀ ਤੇ ਫਿਰ ਕਹਿੰਦਾ ਛੁੱਟੀਆਂ ਹੈਗੀਆਂ ਕੰਮ ਤਸਵੀਰ 10 ਤਰੀਕ ਨੂੰ ਆ ਜਾਓ ਔਰ ਫਿਰ ਸਵੇਰ 10 ਤਰੀਕ ਨੂੰ ਉਹਨੇ ਫਿਰ ਉਹਦੀ ਫੋਨ ਕੀਤਾ ਉਹ ਕਹਿੰਦਾ ਤੁਸੀਂ ਫਤਿਹਵਾਰ ਖਾਨੇ ਨਾ ਆਇਓ ਉਧਰ ਲਾਗੇ ਪਾਰਕਿੰਗ ਦੇ ਵਿੱਚ ਆ ਜਾਓ ਉਹ ਫਿਰ ਸਾਡੇ ਕੋ ਅੱਜ ਜਦੋਂ ਆਏ ਸੀ ਸਾਰੀ ਵੈਰੀਫਿਕੇਸ਼ਨ ਕਰਕੇ ਤੇ ਉਹ ਸਾਰਾ ਫਿਰ ਟ੍ਰੈਪ ਲੈ ਕੀਤਾ ਹੈਗਾ ਇਨਸਪੈਕਟਰ ਦੇ ਗੋਲਦੀ ਵਿਰਦੀ ਸਾਡੇ ਬਿਜ਼ਨਸ ਫੋਰਟ ਤੇ ਉਹਨਾਂ ਨੂੰ ਇੱਕ ਟੀਮ ਨਾਲ ਗਈ ਹੈ ਔਰ ਸਰਕਾਰੀ ਗਵਨਹਾਈਂਚ ਇਹ ਜਿਹੜਾ ਦੀਪ ਕਰਿੰਦਾ ਹੈਗਾ ਅਮਨਦੀਪ ਸਿੰਘ ਨਾਮ ਦਾ ਹੈਗਾ ਇਹਨੂੰ ਰੰਗੇ ਹੱਥੀ 3500 ਰੁਪਏ ਲੈਂਦੇ ਨੂੰ ਗਫਤਾਰ ਕੀਤਾ ਔਰ ਬਾਅਦ ਵਿੱਚ ਸੁਖਿੰਦਰ ਸਿੰਘ ਛੋਟੀ ਜਿਹੜਾ ਫਟਵਾਰੀ ਹੈਗਾ ਉਹਨੂੰ ਵੀ ਗਫਤਾਰ ਕਰ ਲਿਆ ਦੋਨਾਂ ਨੂੰ ਕੱਲ ਅਦਾਦ ਤੇਸ਼ ਕੀਤਾ ਗਿਆ